ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ 'ਚ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕੜ੍ਹੀ ਪੱਤੇ ਬਾਰੇ। ਦੇਖੋ ਦੋਸਤੋ, ਜੇ ਤੁਸੀਂ ਕਿਤੇ ਰੋਡ ਤੋਂ ਜਾਂ ਜੰਗਲ ਚੋਂ ਕੜ੍ਹੀ ਪੱਤਾ ਤੋੜਨਾ ਤਾਂ ਧਿਆਨ ਰੱਖਣਾ ਉਹ ਕੜ੍ਹੀ ਪੱਤਾ ਹੀ ਹੋਵੇ, ਕੋਈ ਹੋਰ ਜ਼ਹਿਰੀਲੀ ਜੜੀ ਬੂਟੀ ਨਹੀਂ ਤੋੜਨੀ। ਆਜੋ ਪਹਿਲਾਂ ਤੁਹਾਨੂੰ ਇਸ ਦੀ ਪਛਾਣ ਕਰਾਉਂਦੇ ਹਾਂ। ਆਹ ਦੇਖੋ, ਇਸ ਦੇ ਪੱਤੇ ਇਸ ਤਰ੍ਹਾਂ ਹੁੰਦੇ ਆ ਆਲੇ ਦੁਆਲੇ ਨੂੰ। ਜਦੋਂ ਅਸੀਂ ਇਸ ਨੂੰ ਤੋੜਨਾ ਆ, ਇਹ ਸਿੱਧੇ ਹੱਥ 'ਚ ਆ ਜੂਗੇ ਤੁਹਾਡੇ ਇਸ ਤਰ੍ਹਾਂ। ਤੇ ਇਹਦਾ ਜਿਹੜਾ ਸਵਾਦ ਹੁੰਦਾ ਆ, ਨਾ ਮਿੱਠਾ ਹੁੰਦਾ ਆ ਨਾ ਕੌੜਾ ਹੁੰਦਾ ਆ, ਫਿੱਕਾ, ਬਿਲਕੁਲ ਫਿੱਕਾ ਸਵਾਦ ਹੁੰਦਾ ਆ। ਇਹ ਧਿਆਨ ਰੱਖਣਾ ਹਮੇਸ਼ਾ ਇਹ ਚੀਜ਼ ਤੋੜਨ ਲੱਗੇ। ਲੋ ਜੀ ਦੋਸਤੋ, ਅਸੀਂ ਹੁਣ ਤੁਹਾਨੂੰ ਦੱਸਾਂਗੇ ਇਸ ਦੇ ਫਾਇਦੇ। ਸਭ ਤੋਂ ਪਹਿਲਾਂ ਇਹਦਾ ਫਾਇਦਾ ਇਹ ਹੈ ਕਿ ਇਹ ਸਾਡੇ ਵਾਲਾਂ ਨੂੰ ਸੰਘਣਾ ਕਰਦਾ ਹੈ ਤੇ ਮੋਇਸਚਰਾਈਜ਼ਰ ਕਰਦਾ ਹੈ ਸਾਡੇ ਵਾਲਾਂ ਨੂੰ ਤੇ ਵਾਲਾਂ ਦੀ ਗਰੋਥ ਨੂੰ ਵਧਾਉਂਦਾ ਆ, ਠੀਕ ਹੈ ਜੀ। ਤੇ ਦੂਸਰਾ ਇਹਦਾ ਫਾਇਦਾ ਆ, ਜਿਹੜੇ ਮੇਰੇ ਵੀਰਾਂ ਭੈਣਾਂ ਨੂੰ ਪੇਟ ਦੀ ਕੋਈ ਸਮੱਸਿਆ ਹੈ, ਕਿਤੇ ਰਸਤੇ 'ਚ ਉਲਟੀ ਆਉਂਦੀ ਜਾਣ ਲੱਗੇ ਸਫ਼ਰ ਕਰਨ ਵੇਲੇ, ਉਹ ਰੋਜ਼ ਦੇ ਸਵੇਰੇ ਖਾਲੀ ਪੇਟ ਤਿੰਨ ਚਾਰ ਪੱਤੇ ਖਾਣ, ਇਹ ਉਸ ਬਿਮਾਰੀ ਨੂੰ ਵੀ ਦੂਰ ਕਰਦਾ ਹੈ। ਤੇ ਤੀਜਾ ਇਹਦਾ ਫਾਇਦਾ ਇਹ ਆ ਕਿ ਜਿਸ ਨੂੰ ਮੋਟਾਪਾ ਆ, ਉਹ ਵੀ ਇਸ ਦਾ ਸੇਵਨ ਕਰ ਸਕਦਾ ਆ। ਇਹ ਮੋਟਾਪੇ ਨੂੰ ਘਟਾਉਂਦਾ ਆ, ਪਤਲਾ ਕਰ ਦਿੰਦਾ ਹੈ। ਤੇ ਉਸ ਤੋਂ ਬਾਅਦ ਇਹ ਸਭ ਤੋਂ ਵੱਡੀ ਅੱਜ ਕੱਲ੍ਹ ਬਿਮਾਰੀ ਚੱਲਦੀ ਹੈ ਸ਼ੂਗਰ, ਇਹ ਉਸ ਨੂੰ ਵੀ ਕੰਟਰੋਲ ਕਰਦਾ ਹੈ। ਸਭ ਤੋਂ ਵੱਡਾ ਫਾਇਦਾ ਇਹ ਆ, ਜਿਹੜੇ ਮੇਰੇ ਵੀਰ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਲਈ ਤਾਂ ਕਾਰਗਰ ਹੈ ਇਹ ਚੀਜ਼, ਠੀਕ ਹੈ ਜੀ। ਪੰਜਵਾਂ ਫਾਇਦਾ ਇਹਦਾ ਇਹ ਆ, ਇਹ ਸਾਡੇ ਕੋਲੈਸਟਰੋਲ ਨੂੰ ਵੀ ਕੰਟਰੋਲ ਕਰਦਾ ਹੈ। ਠੀਕ ਹੈ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।